ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਕਮੀਜ਼ ਦੇ ਉੱਤੇ ਪੱਟੀ ਲਾ ਕੇ ਦਿਖਾਵਾਂਗੇ, ਜਿਵੇਂ ਆਪਾਂ ਪੱਟੀ ਦੇ ਉੱਤੇ ਜਿਹੜੀ ਲੈਸ ਧਰਦੇ ਉਹ ਧਰ ਕੇ ਦਿਖਾਵਾਂਗੇ। ਹੁਣ ਆਪਾਂ ਜਿਹੜਾ ਇਹ ਸਲਵਾਰ ਨਾਲ ਦਾ ਕੱਪੜਾ ਲੈਤਾ ਹੋਇਆਗਾ, ਆਪਣਾ ਜਿਹੜਾ ਆਹ ਕਮੀਜ਼ ਹੈਗਾ, ਤੇ ਆਪਾਂ ਸਲਵਾਰ ਦੇ ਕੱਪੜੇ ਦੇ ਥੱਲੇ ਪੇਪਰ ਪੇਸਟਿੰਗ ਚਪੇ ਲਈ ਹੈ। ਤੇ ਹੁਣ ਆਪਾਂ ਇਹਨੂੰ ਲੈਸ ਨੂੰ ਇਸ ਤਰ੍ਹਾਂ ਲਾਵਾਂਗੇ। ਆਪਾਂ ਪਹਿਲਾਂ ਜਿਹੜੀ ਇਹ ਲੀਰ ਕੱਪੜੇ ਦੇ ਉੱਤੇ ਆਪਾਂ ਕਵਰ ਪੇਪਰ ਪੇਸਟਿੰਗ ਚਪੇਈ ਹੋਈ ਆ, ਉਹਦੇ ਉੱਪਰ ਆਪਾਂ ਇਸ ਤਰ੍ਹਾਂ ਲੈਸ ਦਾ ਮੂੰਹ ਉੱਪਰ ਕਰਕੇ ਤੇ ਲੈਸ ਦਾ ਸਿੱਧਾ ਪਾਸਾ ਜਿਹੜਾ ਉਹ ਉੱਪਰ ਹੋਵੇ ਤੇ ਫਿਰ ਲਾ ਰਹੇ ਹੈਗੇ। ਇਹ ਇਸ ਤਰ੍ਹਾਂ ਲਾਉਣੀ ਆ, ਬਹੁਤ ਸਫਾਈ ਦੇ ਨਾਲ ਲੱਗੂ ਇਹ। ਤੁਹਾਨੂੰ ਗੁੰਮ ਪਾਈ ਜਿਹੜੀ ਪੱਟੀ ਇਹ ਗੁੰਮ ਧਰ ਕੇ ਦਿਖਾਵਾਂਗੇ, ਆਪਾਂ ਗੁੰਮ ਲਾਵਾਂਗੇ, ਇਹਦੀ ਸਿਲਾਈ ਉੱਤੇ ਨਹੀਂ ਦਿਸੂਗੀ। ਬਸ ਸਿਲਾਈ ਸਿਲਾਈ ਦਾ ਕੱਪੜਾ ਦੋ ਕੁ ਪੈਰ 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 ਦਾ ਛੱਡ ਕੇ ਆਪਾਂ ਲੈਸ ਧਰ ਲੈਣੀ ਆ ਇਸ ਤਰ੍ਹਾਂ। ਆ ਦੇਖੋ ਜੀ, ਇਧਰਲੀ ਸਾਈਡ ਆਪਾਂ ਲਾ ਲਈ, ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਆ ਜਿਹੜੀ ਉਹ ਲਾਵਾਂਗੇ। ਬਸ ਇੱਧਰ ਵੀ ਆਪਾਂ ਪੈਰ ਪੈਰ ਦਾ ਹੀ ਹੈ ਦਵਾ ਜਿਹੜਾ ਛੱਡਣਾਗਾ, ਬਸ ਆਪਾਂ ਉਹ ਰੱਖ ਕੇ ਪੈਰ ਪੈਰ ਦਾ ਕੱਪੜਾ ਇਧਰਲੇ ਪਾਸੇ ਆਪਾਂ ਲੈਸ ਚਪੇਣੀ ਹੈ, ਇਸ ਤਰ੍ਹਾਂ ਲਾਉਣੀ ਹੈ ਲੈਸ। ਆਹ ਦੇਖੋ ਜੀ, ਹੁਣ ਆਪਾਂ ਦੋਨੇ ਪਾਸੇ ਇਹ ਜਿਹੜੀ ਲੈਸ ਹੈ ਇਹ ਲਾ ਲਈ। ਹੁਣ ਆਪਾਂ ਇਹ ਕਮੀਜ਼ ਤੇ ਕਿਵੇਂ ਧਰਨੀ ਹੈ ਮੈਂ ਤੁਹਾਨੂੰ ਉਹ ਦੱਸੂ। ਆਹ ਵੇਖੋ ਜੀ, ਹੁਣ ਆਪਾਂ ਕੀ ਕਰਨਾ ਨਾ, ਇਹ ਆਪਾਂ ਜਿਹੜਾ ਆਹ ਰੱਖਿਆ ਹੋਇਆ ਕੱਪੜਾ ਤਰਪਾਈ ਵਾਸਤੇ, ਇਹ ਕੱਪੜਾ ਆਪਾਂ ਮੋੜ ਲਿਆਗਾ ਤਰਪਾਈ ਵਾਸਤੇ, ਜਿੰਨਾ ਆਪਾਂ ਵੱਧ ਰੱਖਿਆਗਾ। ਆਪਾਂ ਜਿਹੜਾ ਹੁਣ ਕੱਪੜਾ ਇਹਦੇ ਵਿੱਚ ਆਊਗਾ, ਇਹਦੇ ਵਿੱਚ ਆਊ ਕੱਪੜੇ ਦੇ, ਉਹ ਆਪਾਂ ਇੱਕ ਇੰਚ ਆਪਾਂ ਵੱਧ ਰੱਖਿਆ ਹੋਇਆ ਇੱਥੇ। ਹੁਣ ਇਹ ਜਿੰਨੀ ਆਪਾਂ ਉੱਚੀ ਲਾਉਣੀ ਆ ਉਹ ਆਪਾਂ ਆਪਦੀ ਮਰਜ਼ੀ ਦੇ ਨਾਲ ਲਾ ਸਕਦੇ ਆ। ਮੈਂ ਇਹਨੂੰ ਪੰਜ ਇੰਚ ਤਿਆਰ ਰੱਖ ਕੇ ਲਾਉਂਗੀ ਵੀ ਇਧਰਲੀ ਸਾਈਡ ਜਿਹੜਾ ਨੀਚੇ ਪੰਜ ਇੰਚ ਕੱਪੜਾ ਛੱਡ ਕੇ ਉਦੋਂ ਬਾਅਦ ਇਹ ਪੱਟੀ ਲਾਵਾਂਗੇ। ਹੁਣ ਮੈਂ ਜਿਹੜੀਆਂ ਇਹ ਨਿਸ਼ਾਨੀਆਂ ਨੇ, ਆਹ ਵੇਖੋ, ਮੈਂ ਇਹ ਸਾਢੇ ਪੰਜ ਇੰਚ ਤੇ ਨਿਸ਼ਾਨੀਆਂ ਲਾਈਆਂ ਹੋਈਆਂ ਜਿਹੜੀਆਂ ਆਹ ਨਿਸ਼ਾਨੀਆਂ ਨੇ, ਠੀਕ ਹੈ। ਇਹ ਸਾਢੇ ਪੰਜ ਵਾਲੀ ਨਿਸ਼ਾਨੀ ਹੈ ਜਿਹੜੀ, ਆਪਾਂ ਇਹਨੂੰ ਆਪਾਂ ਇਸ ਤਰ੍ਹਾਂ ਧਰ ਕੇ ਲਾਵਾਂਗੇ। ਇਸ ਪੰਜ ਇੰਚ ਤੇ ਤਿਆਰ ਰਹਿ ਜੂਗੀ, ਅੱਧਾ ਇੰਚ ਜਿਹੜਾ ਆਪਾਂ ਕੱਪੜਾ ਗਾ ਉਹ ਵਿਚਲੇ ਪਾਸੇ ਇਸ ਤਰ੍ਹਾਂ ਆਏ ਮੁੜੂਗਾ ਜਦੋਂ ਆਪਾਂ ਇਹਨੂੰ ਸਿਲਾਈ ਨੂੰ ਗੁੰਮ ਕਰਾਂਗੇ। ਹੁਣ ਆਪਾਂ ਇੱਕ ਵਾਰੀ ਸਿਲਾਈ ਤਾਂ ਆਪਾਂ ਐਸੇ ਤਰ੍ਹਾਂ ਹੀ ਲਾਉਣੀ ਹੈ ਜਿਵੇਂ ਆਪਾਂ ਕੱਪੜੇ ਦੇ ਉੱਤੇ ਲੈਸ ਲਾਈ ਹੈ। ਆ ਵੇਖੋ, ਆ ਸਾਢੇ ਪੰਜ ਇੰਚ ਵਾਲੀ ਨਿਸ਼ਾਨੀ ਹੈ ਜਿਹੜੀ ਇਹ ਤੇ ਲਾਈ ਹੈ। ਇਸ ਤਰ੍ਹਾਂ ਧਰਨਾ ਇਹਨੂੰ। ਜਿਹੜੀ ਲੈਸ ਦੀ ਕੰਨੀ ਹੈ ਇਹ ਸਾਢੇ ਪੰਜ ਇੰਚ ਵਾਲੀ ਨਿਸ਼ਾਨੀ ਦੇ ਉੱਪਰ ਹੋਵੇ ਇਸ ਤਰ੍ਹਾਂ।
ਆਪਾਂ ਹੁਣ ਸਿਲਾਈ ਇਸੇ ਕੰਨੀ ਦੇ ਉੱਪਰ ਲਾਉਣੀ ਆ। ਇਹ ਕੰਨੀ ਤੋਂ ਥੋੜੀ ਜਿਹੀ ਜੇ ਥੱਲੇ ਆਪਾਂ ਨਾਲ ਨਾਲ ਲਾਉਣੀ ਆ, ਨਾਲ ਨਾਲ ਵੀ ਆਪਾਂ ਕੰਨੀ ਦੇ ਲਾ ਸਕਦੇ ਆ, ਕਿਉਂਕਿ ਜਿਹੜੀ ਆਪਾਂ ਦੂਸਰੀ ਸਿਉਣ ਆਪਾਂ ਗੁੰਮ ਕਰਾਂਗੇ ਸਿਉਣ, ਤੇ ਉਦੋਂ ਆਪਾਂ ਜਿਹੜੀ ਸਿਲਾਈ ਆ ਉਦੋਂ ਆਪਾਂ ਲੈਸ ਕੰਨੀ ਨੂੰ ਲਾ ਸਕਦੇ ਆ। ਇਹ ਆਪਣੀ ਸਿਉਣ ਆ ਜਿਹੜੀ ਉੱਪਰ ਨਹੀਂ ਦਿਸੂਗੀ ਇਸ ਤਰ੍ਹਾਂ। ਆ ਦੇਖੋ ਜੀ, ਹੁਣ ਆਪਾਂ ਜਿਹੜੀ ਇਹ ਲੈਸ ਹੈ ਇਹ ਲਾ ਲਈ। ਇਹ ਆਪਣੀ ਇੱਕ ਸਿਲਾਈ ਹੈ ਜਿਹੜੀ, ਇਹ ਇੱਕ ਸਿਲਾਈ ਆਪਣੀ ਪੂਰੀ ਹੋ ਗਈ। ਹੁਣ ਆਪਾਂ ਇਹਨੂੰ ਗੁੰਮ ਕਿਵੇਂ ਕਰਨਾ ਆਪਾਂ ਉਹ ਦੱਸਾਂਗੇ। ਹੁਣ ਆਪਾਂ ਜਿਹੜੀ ਇਹ ਨਿਸ਼ਾਨੀ ਇਹ ਕੇਰਾਂ ਆਪਾਂ ਕਮੀਜ਼ ਦੇ ਨਾਲ ਚਪੇੜ ਲਿਆ ਕੱਪੜਾ, ਦੇਖੋ ਇਧਰੋਂ ਆਪਣਾ ਫੋਲਡ ਖੁੱਲ੍ਹਾ ਗਾ ਕੱਪੜਾ। ਹੁਣ ਆਪਾਂ ਇਹਨੂੰ ਕੀ ਕਰਨਾ, ਆਪਾਂ ਇਸ ਤਰ੍ਹਾਂ ਇਹਨੂੰ ਮੂਧਾ ਲਾਉਣਾ ਹੈ, ਇਸ ਤਰ੍ਹਾਂ ਮੂਧਾ ਲਾ ਕੇ ਹੁਣ ਆਪਾਂ ਜਿਹੜੀ ਆਹ ਸਿਲਾਈ ਲਾਈ ਹੋਈ ਹੈ ਇੱਥੋਂ ਆਪਾਂ ਇਸ ਤਰ੍ਹਾਂ ਫੜਨਾ ਜਿੱਥੇ ਆਪਣਾ ਕੱਪੜਾ ਆਉਂਦਾ ਹੈ, ਇਹ ਇਸ ਤਰ੍ਹਾਂ, ਨਾ ਘੱਟ ਹੋਵੇ ਨਾ ਵੱਧ ਹੋਵੇ, ਜਮਾ ਇਹਦੇ ਆਪਾਂ ਸਿਲਾਈ ਹੈ ਜਿਹੜੀ ਸਿਲਾਈ ਥੱਲੇ ਵਾਲੇ ਪਾਸੇ ਛੱਡ ਕੇ ਕੱਪੜੇ ਕੰਨੀ ਮਾੜੀ ਜਿਹੀ ਆਪਾਂ ਉੱਪਰ ਸਿਲਾਈ ਲਾਵਾਂਗੇ ਕਿ ਆਪਣੀ ਜਿਹੜੀ ਲੈਸ ਆ ਉਹ ਲੈਸ ਵਾਲੀ ਸਿਉਣਾ ਆਪਾਂ ਦਿਸੇ ਨਾ ਬਾਹਰਲੇ ਪਾਸੇ। ਆਪਾਂ ਇਸ ਤਰ੍ਹਾਂ ਲਾਵਾਂਗੇ ਇਹਨੂੰ ਪੁੱਠਾ ਪਾਸਾ ਧਰ ਕੇ ਦਾ। ਇਹ ਹੁਣ ਜਿਹੜੀ ਆਪਾਂ ਗੁੰਮ ਸਿਲਾਈ ਕਰਨੀ ਆ ਬਸ ਆਪਾਂ ਉਹ ਬਣਾ ਰਹੇ ਆ। ਇਹ ਸਿਲਾਈ ਆਪਾਂ ਗੁੰਮ ਬਾਹਰਲੇ ਪਾਸੇ ਦਿਸਣੀ ਨਹੀਂ ਚਾਹੀਦੀ ਆਪਣੀ, ਇਹ ਜਮਾ ਗੁੰਮ ਲੈਸ ਲਾਵਾਂਗੇ ਆਪਾਂ ਇਹ ਤੇ। ਜਿਹੜਾ ਆਪਣਾ ਕੱਪੜਾ ਸਹੀ ਉਹ ਅੱਧਾ ਇੰਚੀ ਵਿੱਚ ਆਵੇਗਾ, ਵੱਧ ਕੱਪੜਾ ਆਪਣਾ ਵਿੱਚ ਨਹੀਂ ਆਊਗਾ। ਬਸ ਜਿਹੜੀ ਆਪਣੀ ਸਿਲਾਈ ਆ, ਸਿਲਾਈ ਆਪਾਂ ਉਹਦੇ ਉੱਪਰ ਥੋੜੀ ਜਿਹੀ ਆਪਾਂ ਉੱਪਰ ਚੱਕ ਕੇ ਅੱਧੇ ਕੁ ਸੂਤ ਦੀ ਅੱਧੇ ਕੁ ਸੂਤ ਦੀ ਆਪਾਂ ਉੱਪਰ ਚੱਕ ਕੇ ਲਾਉਣੀ ਆ ਕਿ ਆਪਣੀ ਜਿਹੜੀ ਬਾਹਰਲੀ ਸਿਲਾਈ ਆ ਆਪਾਂ ਕਮੀਜ਼ ਦੇ ਉੱਪਰ ਲੈ ਧਰੀ ਆ ਪੱਟੀ ਆਪਣੀ, ਉਹ ਸਿਲਾਈ ਨਾ ਦਿਸੇ। ਹੁਣ ਮੈਂ ਤੁਹਾਨੂੰ ਇਹ ਸਿੱਧਾ ਕਰਕੇ ਦਿਖਾਵਾਂਗੇ ਅਸੀਂ। ਆਹ ਵੇਖੋ, ਹੁਣ ਆਪਣੀ ਸਿਲਾਈ ਕਿਤੇ ਵੀ ਨਹੀਂ ਦਿਸ ਰਹੀ ਆ। ਦੇਖੋ ਆਪਣੀ ਸਾਰੀ ਸਿਲਾਈ ਹੈ ਜਿਹੜੀ ਇਹ ਗੁੰਮ ਲੱਗ ਗਈ। ਹੁਣ ਇਸੇ ਤਰ੍ਹਾਂ ਹੀ ਆਪਾਂ ਇਧਰਲੀ ਸਾਈਡ ਲਾਉਣਾਗਾ। ਹੁਣ ਆਪਾਂ ਪਹਿਲਾਂ ਇਸ ਤਰ੍ਹਾਂ ਸਿਲਾਈ ਲਾਵਾਂਗੇ, ਇਹਨੂੰ ਧਰ ਕੇ ਆਪਾਂ ਉਵੇਂ ਸਿਲਾਈ ਲਾਵਾਂਗੇ ਜਿਵੇਂ ਆਪਾਂ ਪਹਿਲਾਂ ਲਾਈ ਸੀ। ਸਿੱਧਾ ਪਾਸਾ ਆਪਾਂ ਉੱਪਰ ਧਰ ਕੇ ਲਾਵਾਂਗੇ, ਉਸ ਤੋਂ ਬਾਅਦ ਆਪਾਂ ਸਿਲਾਈ ਨੂੰ ਗੁੰਮ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੇ ਵੀ ਸਿਲਾਈ ਜਿਹੜੀ ਇਹ ਕਿਵੇਂ ਲਾਈ ਆਪਾਂ। ਆਪਾਂ ਸਾਰੀ ਸਿਲਾਈ ਦੱਸਾਂਗੇ।
ਦੇਈ ਤਾਂ ਹੁਣ ਆਪਾਂ ਜਿਹੜੀ ਇਹ ਸਿਲਾਈ ਇਹ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਜਮਾ ਸਾਫ਼ ਕਰਕੇ ਵੀ ਆਪਣੇ ਇਹਦੇ ਵਿੱਚ ਵਲ ਨਾ ਪਵੇ, ਇਸ ਤਰ੍ਹਾਂ ਲਾਉਣੀ। ਆਪਣੀ ਬਹੁਤ ਸੁੰਦਰ ਜਿਹੜੀ ਸਿਲਾਈ ਆ ਆਪਣੀ ਲੱਗੂਗੀ, ਲੈਸ ਬਹੁਤ ਸੋਹਣੀ ਲੱਗੂਗੀ। ਇਹ ਜਿਹੜੀ ਮੈਂ ਕਈ ਭੈਣਾਂ ਦੇ ਦੇਖਿਆ ਹੋਇਆ ਹੈਗਾ, ਇਹ ਸਿਉਣਾ ਨੇ ਜਿਹੜੀਆਂ ਉੱਪਰੋਂ ਉੱਪਰ ਦੀਂਦੀਆਂ ਰਹਿੰਦੀਆਂ ਨੇ, ਆਪਣੀ ਸਿਉਣ ਜਮਾ ਵੀ ਉੱਪਰ ਨਹੀਂ ਦਿਸੂਗੀ, ਆਪਣੀ ਜਮਾ ਸਿਲਾਈ ਜਿਹੜੀ ਗੁੰਮ ਲੱਗੂਗੀ ਉਹ। ਹੁਣ ਆਪਾਂ ਜਿਹੜੀ ਇਹ ਸਿਲਾਈ ਲਾ ਰਹੇ ਹਾਂ, ਆਪਾਂ ਇਹਨੂੰ ਵੀ ਆਪਾਂ ਗੁੰਮ ਕਰਕੇ ਦਿਖਾਵਾਂਗੇ। ਆ ਵੇਖੋ, ਹੁਣ ਆਪਾਂ ਜਿਹੜੀ ਇਹ ਸਿਲਾਈ ਇਹ ਵੀ ਜੜ ਲਈ ਆ। ਹੁਣ ਆਪਾਂ ਇਹਨੂੰ ਵੀ ਉਸੇ ਤਰ੍ਹਾਂ ਹੀ ਉਲਟੀ ਸਾਈਡ ਕਰਕੇ, ਐ ਪੁੱਠਾ ਪਾਸਾ ਕਰਕੇ ਆਪਾਂ ਇਹਨੂੰ ਵੀ ਉਸੇ ਤਰ੍ਹਾਂ ਹੀ ਗੁੰਮ ਕਰਨੀ ਆ ਲੈਸ, ਜਿਵੇਂ ਆਪਾਂ ਪਹਿਲਾਂ ਕਰੀ ਆ। ਆ ਵੇਖੋ, ਬਸ ਆਪਾਂ ਜਿਹੜੀ ਹੁਣ ਆਪਾਂ ਇੱਥੋਂ ਕੱਪੜਾ ਮੁੜੂਗਾ, ਬਸ ਉਹਦੀ ਨਿਸ਼ਾਨੀ ਰੱਖਣੀ ਆ। ਆਪਾਂ ਉਹ ਕੱਪੜੇ ਦੇ ਨਾਲ ਨਾਲ ਹੀ ਇਸ ਤਰ੍ਹਾਂ ਕੱਪੜਾ ਮੋੜਨਾਗਾ। ਹੁਣ ਆਪਾਂ ਇਹ ਸਿਲਾਈ ਹੈ ਜਿਹੜੀ, ਇਹ ਸਿਲਾਈ ਆਪਾਂ ਵਿੱਚ ਦੇਵਾਂਗੇ ਤੇ ਜਿਹੜੀ ਸਿਲਾਈ ਦੇ ਆਪਾਂ ਅੱਧਾ ਕੁ ਸੂਤ ਉੱਪਰ ਜਿਹੜੀ ਸਿਲਾਈ ਉਹ ਲੈ ਕੇ ਜਾਵਾਂਗੇ, ਕਿਉਂਕਿ ਆਪਣੀਆਂ ਬਾਹਰਲੀਆਂ ਸਿਉਣਾ ਨਾ ਦਿਸਣ। ਇਸ ਤਰ੍ਹਾਂ ਆਪਣੇ ਦੋਨਾਂ ਪਾਸੇ ਇੱਕੋ ਜਿਹੀਆਂ ਸਿਲਾਈਆਂ ਲੱਗਣਗੀਆਂ ਤੇ ਇੱਕੋ ਜਿਹੀ ਆਪਣੀ ਜਿਹੜੀ ਲੈਸ ਆ ਉਹ ਨਿਕਲੇਗੀ ਬਾਹਰੇ। ਆਹ ਦੇਖੋ ਜੀ, ਹੁਣ ਆਪਾਂ ਜਿਹੜੀ ਦੂਸਰੀ ਸਾਈਡ ਆ ਆਪਾਂ ਉਹ ਵੀ ਗੁੰਮ ਕਰ ਲਈ। ਆਪਾਂ ਜਦੋਂ ਆਪਾਂ ਇਹਦੇ ਉੱਤੇ ਪ੍ਰੈਸ ਲਾਵਾਂਗੇ, ਇਹ ਬਹੁਤ ਵਧੀਆ ਲੱਗੂਗੀ। ਇਹ ਜਮਾ ਹੀ ਨਹੀਂ ਆਪਾਂ ਨੂੰ ਐ ਲੱਗਣਾ, ਆਪਣੀ ਸਿਲਾਈ ਵੀ ਨਹੀਂ ਦਿਸਣੀ। ਦੇਖੋ, ਖੂਬਸੂਰਤ ਵੀ ਬਹੁਤ ਲੱਗ ਰਹੀ ਹੈ ਇਹ। ਤੇ ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਵਾਂ ਆਇਆ ਵੀਡੀਓ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।